ਵਿਦੇਸ਼ ਜਾਣ ਤੋਂ ਪਹਿਲਾਂ ਮੁੰਡੇ ਕੁੜੀਆਂ ਵੱਡੇ ਵੱਡੇ ਸੁਪਨੇ ਦੇਖ ਲੈਂਦੇ ਨੇ ਕਿ ਉੱਥੇ ਜਾ ਕੇ ਜਿਵੇਂ ਅਸੀਂ ਜ਼ਿੰਦਗੀ ਹੀ ਬਦਲ ਦੇਵਾਂਗੇ, ਪਰ ਇਹ ਦੁਨੀਆ ਨਾ ਹੀ ਉੱਥੇ ਜਾ ਕੇ ਬਦਲਦੀ ਹੈ ਅਤੇ ਨਾ ਹੀ ਇੱਥੇ ਰਹਿ ਕੇ। ਪਰ ਕੁਝ ਨੌਜਵਾਨ ਜੋ ਕਿ ਇਸ ਮਾੜੀਆਂ ਘਟਨਾਵਾਂ ਦੇ ਵਿਚਾਲੇ ਇੱਛਾਵਾਂ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਨਾ ਹੀ ਸੁਪਨੇ ਪੂਰੇ ਹੁੰਦੇ ਨੇ ਅਤੇ ਨਾ ਹੀ ਇੱਛਾਵਾਂ। ਇਸ ਮੁੰਡੇ ਦੇ ਨਾਲ ਵੀ ਇਹੋ ਜਿਹਾ ਹੀ ਕੁਝ ਹੋਇਆ ਹੈ, ਜੋ ਕਿ ਸੁੱਤਾ ਪਿਆ ਹੀ ਰਹਿ ਗਿਆ ਤੇ ਹੁਣ ਉਸ ਦੀ ਜਾਨ ਜਾਣ ਦੀ ਦੁਖਦ ਖਬਰ ਮਾਪਿਆਂ ਨੂੰ ਪਤਾ ਲੱਗੀ ਹੈ। ਮਾਪਿਆਂ ਦਾ ਲਾਡਲਾ ਤੇ ਸੋਹਣਾ ਪੁੱਤ ਤੀਰਥ ਸਿੰਘ, ਉਮਰ 29 ਸਾਲ, ਕੁਝ ਮਹੀਨੇ ਪਹਿਲਾਂ ਹੀ ਅਮਰੀਕਾ ਗਿਆ ਸੀ ਅਤੇ 10 ਕੁ ਦਿਨ ਪਹਿਲਾਂ ਹੀ ਉਸਦੀ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਹੋਈ ਸੀ, ਪਰ ਬੀਤੇ ਦਿਨੀ ਇਹ ਮੁੰਡਾ ਸੁੱਤਾ ਹੀ ਨਹੀਂ ਉੱਠਿਆ ਅਤੇ ਹੁਣ ਪਤਾ ਲੱਗ ਰਿਹਾ ਹੈ ਕਿ ਇਸ ਮੁੰਡੇ ਦੀ ਜਾਨ ਚਲੀ ਗਈ। ਇਹ ਮੁੰਡਾ ਜੋ ਕਿ ਜ਼ਿਲ੍ਹਾ ਨਵਾਂ ਸ਼ਹਿਰ ਦੇ ਪਿੰਡ ਮਹਦ ਇਹ ਨੌਜਵਾਨ ਜਿਹੜਾ ਕਿ ਨਵਾਂ ਸ਼ਹਿਰ ਦੇ ਪਿੰਡ ਮਹੱਦੀਪੁਰ ਦਾ ਰਹਿਣ ਵਾਲਾ ਹੈ ਅਤੇ ਨਾਮ ਤੀਰਥ ਸਿੰਘ ਹੈ।
ਜੀਤ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣੇ ਵਾਲੇ ਹੋ?
ਮਹਿੰਦੀਪੁਰ।
ਹਾਂ, ਕੀ ਹੋਇਆ ਆਪਣੇ ਮੁੰਡੇ ਨਾਲ, ਕੀ ਹੋਇਆ?
ਪਤਾ ਨਹੀਂ ਜੀ ਇੱਦਾਂ ਦਾ ਪਤਾ ਨਹੀਂ ਜੀ।
ਕੀ ਨਾਮ ਹੈ ਉਹਦਾ?
ਤੀਰਥ ਸਿੰਘ।
ਕਿੱਥੇ, ਮੁੰਡੇ ਦਾ ਨਾਮ ਕੀ ਹੈ?
ਤੀਰਥ ਸਿੰਘ।
ਤੀਰਥ ਸਿੰਘ। ਕਿੱਥੇ ਗਿਆ ਸੀ ਉਹ?
ਅਮਰੀਕਾ।
ਕਦੋਂ ਗਿਆ ਸੀ?
1.5 ਸਾਲ ਹੋ ਗਏ।
ਪੜ੍ਹਾਈ ਤੌਰ 'ਤੇ ਗਿਆ ਸੀ?
ਨਹੀਂ ਜੀ, ਕੰਮ ਕਰਨਾ।
ਪਤਾ ਲੱਗਿਆ ਕਿੱਦਾਂ ਕੋਈ ਘਟਨਾ ਘਟੀ, ਮੌਤ ਹੋਈ ਉਹਨਾਂ ਦੀ? ਕੁਝ ਪਤਾ ਲੱਗਿਆ ਨਹੀਂ?
ਨਹੀਂ ਜੀ, ਨਹੀਂ।
ਸਰਕਾਰ ਸੇ ਕੀ ਮੰਗ ਕਰਦੇ ਹੋ, ਬੋਡੀ ਲਾਣੇ ਵਾਸਤੇ?
ਹਾਂਜੀ, ਬੋਡੀ ਲੈਣ
ਲਾਉਣੀ। ਕੱਲਾ ਕੱਲਾ ਮੁੰਡਾ ਸੀ ਕਿ ਹੋਰ ਵੀ ਕੋਈ ਆਪਣੇ?
ਇਕੱਲਾ ਹੀ ਹੈ।
ਕੱਲਾ ਹੀ ਮੁੰਡਾ ਸੀ।
ਹਾਂਜੀ।
ਮੁੰਡਾ ਵਿਆਹਿਆ ਸੀਗਾ?
ਨਹੀਂ ਜੀ, 29 ਸਾਲਾਂ ਦਾ।
29 ਸਾਲ ਹੋ ਗਏ। ਉੱਧਰ ਕਾਹਦਾ ਕੰਮ ਕਰਦਾ ਸੀ?
ਪਹਿਲਾਂ ਇੱਦਾਂ ਟੁੱਟਵਾਂ ਜਿਹੜਾ ਆ ਗਿਆ।
ਹੁਣ ਲਾਇਸੈਂਸ ਬਣਾਇਆ ਜੀ ਗੱਡੀ ਦਾ, ਅਪਲਾਈ ਕੀਤਾ ਸੀ।
ਹਾਂਜੀ, ਅੱਛਾ, ਗੱਡੀ ਚਲਾਉਣ ਵਾਸਤੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਭਾਈ, ਤੁਸੀਂ ਬੋਲੋ ਕੀ।
ਹਾਂਜੀ, ਮੇਰਾ ਨਾਮ ਸੁਰਜੀਤ ਸਿੰਘ ਹੈ।
ਕੀ ਹੋਇਆ? ਕਿਹੜੇ ਪਿੰਡ ਦੇ ਰਹਿਣੇ ਵਾਲੇ ਹੋ?
ਮੇਰਾ ਨਾਮ ਮਹਿੰਦੀਪੁਰ।
ਇਹ ਨਵੇਂ ਸ਼ਹਿਰ ਦਾ?
ਹਾਂਜੀ।
ਕੀ ਹੋਇਆ?
ਕੁਛ ਨਹੀਂ, ਮੁੰਡਾ ਭੇਜਿਆ ਤਾਂ ਪਤਾ ਨਹੀਂ ਕਿਆ ਹੋਇਆ। ਅਮਰੀਕਾ ਭੇਜਿਆ।
ਕਬ ਭੇਜਿਆ ਸੀ?
1.5 ਸਾਲ ਹੋ ਗਿਆ।
ਕੀ ਕੰਮ ਕਰਨ ਗਏ, ਪੜ੍ਹਨ ਗਿਆ ਸੀ?
ਕੰਮ ਕਰਨ ਗਿਆ।
ਪਲੱਸ 2 ਪੜ੍ਹਿਆ ਕਿੰਨਾ ਸੀ?
ਪਲੱਸ 2 ਹੈ।
ਕੀ ਹੋਇਆ ਉਹਨਾਂ ਦੇ, ਪਤਾ ਲੱਗਿਆ ਕੁਛ?
ਨਹੀਂ ਜੀ।
ਕੋਈ ਪਤਾ ਲੱਗਿਆ ਨਹੀਂ।
ਹੁਣ ਇੱਥੇ ਨੂੰ ਆਊਗਾ ਜੀ।
ਕਿ ਕਿਹੜੇ ਪਿੰਡ ਤੋਂ, ਕੀ ਹੋਇਆ ਹੈ?
ਹਾਂਜੀ, ਮੇਰਾ ਨਾਂ ਕਿੰਦਾ ਢੜਵਾੜ ਹੈ ਅਤੇ ਇਹ ਤੀਰਥ ਸਿੰਘ ਜਿਹੜਾ ਮੇਰਾ ਦੋਸਤ ਹੈ, ਇਹਨਾਂ ਦੇ ਜਿਹੜੇ ਤਾਇਆ ਜੀ ਦੇ ਲੜਕੇ ਦੋ ਕੈਨੇਡਾ 'ਚ ਆ, ਪਿੰਦੀ ਅਤੇ ਉਹ ਵੀ ਮੇਰਾ ਭਰਾ ਆ, ਉਹ ਮੇਰਾ ਫਰੈਂਡ ਸੀ। ਉਹਦੇ ਕਰਕੇ ਫਿਰ ਇਹਨਾਂ ਦੇ ਨਾਲ ਜ਼ਿਆਦਾ ਮੇਰਾ ਪਿਆਰ ਬਣ ਗਿਆ। ਪਰਿਵਾਰ ਦੇ ਵਿੱਚ ਅਕਸਰ ਹੀ ਆਪਾਂ ਆਉਂਦੇ ਜਾਂਦੇ ਸੀਗੇ ਜੀ।
ਹੁਣ ਮੁੰਡੇ ਨਾਲ ਕੀ ਹੁਆ? ਮੁੰਡੇ ਦਾ ਨਾਮ ਕੀ ਸੀ? ਕਿੰਨੇ ਸਾਲ
ਮੁੰਡੇ ਦਾ ਤੀਰਥ ਸਿੰਘ ਸੀਗਾ ਤੇ 29 ਸਾਲ ਉਹਦੀ ਉਮਰ ਸੀਗੀ। ਇੱਕ ਸਾਲ ਕੋ 5 ਮਹੀਨੇ ਹੋਏ ਸੀਗੇ ਅਜੇ, 17 ਕੁ ਮਹੀਨੇ ਉਹਨੂੰ ਗਏ ਨੂੰ ਅਮਰੀਕਾ। ਤੇ ਬਹੁਤ ਵਧੀਆ ਸਹੀ ਸਲਾਮਤ ਉੱਥੇ ਪਹੁੰਚ ਗਿਆ। ਉੱਥੇ ਜਾ ਕੇ ਚਲੋ ਪਹਿਲਾਂ ਜਿਹੜਾ ਵੀ ਉਹ ਕੰਮ ਕਾਰ ਹੱਥ ਆਉਂਦਾ ਤੇ ਉਹਨੇ ਕੀਤਾ। ਤੇ ਮੇਰੇ ਨਾਲ ਵੀ ਗੱਲਬਾਤ ਹੋਈ ਵੀ ਭਾਜੀ ਕੰਮ ਕੁਮ ਸੈੱਟ ਨਹੀਂ ਹੈਗਾ, ਤੇ ਮੈਂ ਵੀ ਇੱਕ ਦੋ ਬੰਦਿਆਂ ਨਾਲ ਗੱਲ ਕਰਾਈ ਤੇ ਉੱਧਰੋਂ ਬੰਦੇ ਪੈਸੇ ਘੱਟ ਦਿੰਦੇ ਸੀ, ਫਿਰ ਹੋਰ ਪਾਸੇ ਇਹਨੂੰ ਚਲੋ ਪੈਸੇ ਵੱਧ ਮਿਲਣ ਲੱਗ ਗਏ।
ਕੰਮ ਕੀ ਕਰਦਾ?
ਉੱਧਰ ਚਲਾ ਗਿਆ। ਪਹਿਲਾਂ ਤਾਂ ਕੋਈ ਵੀ ਜੋ ਹੱਥ ਆਉਂਦਾ ਸੀਗਾ ਉਹ ਕਰਦਾ ਸੀਗਾ, ਤੇ ਹੁਣ ਵੈਸੇ ਉਹ ਲਾਇਸੈਂਸ ਉਹਨੇ ਅਪਲਾਈ ਕੀਤਾ ਸੀਗਾ ਤੇ ਬਣਾਉਂਦਾ ਸੀਗਾ, ਟਰਾਈਆਂ ਟਰੂਈਆਂ ਦੇ ਰਿਹਾ ਤੇ ਗੱਡੀ ਵੀ ਚਲਾ ਲੈਂਦਾ ਸੀਗਾ। ਹਾਂਜੀ।
ਕਦੋਂ ਗੱਲ ਹੋਈ ਇਹਨਾਂ ਦੇ ਨਾਲ ਮੁੰਡੇ ਦੀ ਤੀਰਥ ਦੀ?
ਹਾਂਜੀ।
ਮੌਤ ਤੇ ਪਹਿਲੇ ਗੱਲ ਹੋਈ ਸੀ ਇਹਨਾਂ ਦੇ ਨਾਲ?
ਇਹ ਤਾਂ ਪਰਿਵਾਰ ਦੇ ਨਾਲ ਬਾਪੂ ਜੀ ਨਾਲ ਤਾਂ ਇੱਕ ਦਿਨ ਪਹਿਲਾਂ ਹੋਈ ਆ। ਮੇਰੇ ਨਾਲ ਪਿੰਦੀ ਭਾਜੀ ਤੇ ਤੀਰਥ ਦੇ ਨਾਲ ਇੱਕੋ ਹੀ ਦਿਨ ਗੱਲ ਹੋਈ ਸੀਗੀ, ਕੋਈ 10-12 ਦਿਨ ਪਹਿਲਾਂ ਦੀ ਗੱਲ ਹੈ, 12-13 ਦਿਨ ਪਹਿਲਾਂ ਹੋ ਗਿਆ, ਉਦੋਂ ਮੇਰੀ ਗੱਲ ਉਹਨਾਂ ਦੇ ਨਾਲ ਹੋਈ ਆ।
ਮੌਤ ਦਾ ਕਾਰਨ ਪਤਾ ਲੱਗਿਆ ਕੁਝ, ਕਿਉਂ ਕਿੱਦਾਂ ਮੌਤ ਹੋਈ ਹੈ?
ਬਸ ਪਏ ਸੁੱਤਾ ਪਿਆ ਰਹਿ ਗਿਆ, ਕਹਿੰਦੇ ਵੀ ਕੋਈ ਖੂਨ ਦੀ ਉਲਟੀ ਆਈ ਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਦੀ ਡੈਥ ਹੋ ਗਈ ਹੈ।
ਬੋਡੀ ਲਾਣੇ ਵਾਸਤੇ ਕੀ ਕਰ ਰਹੇ ਹੋ?
ਬਸ ਉਹ ਆਪਣੇ ਜਿਹੜਾ ਪ੍ਰੈਸ ਜਦੋਂ ਦਾ ਚੱਲਦਾ ਪ੍ਰੋਸੈਸ ਹੈਗਾ ਜਿਹੜਾ, ਉਹ ਉਹਦੇ ਹਿਸਾਬ ਨਾਲ ਹੀ ਆ। ਤੇ ਉਹਨਾਂ ਨੇ 6 ਵੀਕ ਦਾ ਜਿਹੜਾ ਟਾਈਮ ਦਿੱਤਾ ਆ।
ਇੱਕ ਹੀ ਮੁੰਡਾ ਸੀਗਾ ਇਹਨਾਂ ਦੇ?
ਹਾਂਜੀ, ਇਕੱਲਾ ਹੀ ਸੀਗਾ ਮੁੰਡਾ।
ਇਕਲੌਤਾ ਮੁੰਡਾ ਹੀ।
ਹਾਂਜੀ, ਇੱਕੋ ਹੀ ਸੀ।